ਤਹਿਸੀਲ ਫਿਲੌਰ ਅਧੀਨ ਆਉਂਦੇ ਪਿੰਡ ਬਿਰਕਾਂ ਦੇ ਬਾਹਰ ਰੋਡ ਉੱਪਰ ਖੁੱਲੇ ਸ਼ਰਾਬ ਦੇ ਠੇਕੇ ਦੇ ਵਿਰੋਧ ਵਿੱਚ ਪਿੰਡ ਵਾਸੀਆਂ ਨੇ ਸਾਬਕਾ ਸਰਪੰਚ ਰਾਮਸਰੂਪ ਚੰਬਾ ਦੀ ਅਗਵਾਈ ਹੇਠ ਇਕੱਠੇ ਹੋ ਕੇ ਧਰਨਾ ਲਗਾਇਆ ਅਤੇ ਸਰਕਾਰ ਦੇ ਨਾਲ-ਨਾਲ ਠੇਕੇਦਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਧਰਨੇ ਤੇ ਬੈਠੇ ਸਾਬਕਾ ਸਰਪੰਚ ਰਾਮਸਰੂਪ ਚੰਬਾ ਤੇ ਹੋਰਨਾਂ ਮੋਹਤਬਰ ਵਿਅਕਤੀਆਂ ਨੇ ਦੱਸਿਆ ਕਿ ਸਾਲ 2011-12 ਵਿੱਚ ਪਿੰਡ ਦੀ ਪੰਚਾਇਤ ਵੱਲੋਂ ਮਤਾ ਪਵਾ ਕੇ ਐਕਸਾਈਜ਼ ਵਿਭਾਗ ਅਤੇ ਪੰਜਾਬ ਸਰਕਾਰ ਪਾਸੋਂ ਪਿੰਡ ਵਿੱਚ ਸ਼ਰਾਬ ਦਾ ਠੇਕਾ ਨਾ ਖੋਲ੍ਹਣ ਦੀ ਅਪੀਲ ਕੀਤੀ ਗਈ ਸੀ, ਪਰੰਤੂ ਹੁਣ ਫਿਰ ਤੋਂ ਵਿਭਾਗ ਅਤੇ ਠੇਕੇਦਾਰ ਵੱਲੋਂ ਪਿੰਡ ਵਿਖੇ ਸ਼ਰਾਬ ਦਾ ਠੇਕਾ ਖੋਲ੍ਹਿਆ ਗਿਆ ਹੈ, ਜਿਸ ਨੂੰ ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਨਗੇ। ਉਨ੍ਹਾਂ ਆਖਿਆ ਕਿ ਪਿੰਡ ਦੀ ਮਹਿਲਾਵਾਂ ਤੇ ਲੜਕੀਆਂ ਦਾ ਇਸ ਰੋਡ ਉੱਪਰੋਂ ਵੀ ਕਾਫੀ ਆਉਣਾ ਜਾਣਾ ਹੈ ਤੇ ਜ਼ਿਆਦਾਤਰ ਮਹਿਲਾਵਾਂ ਤੇ ਲੜਕੀਆਂ ਇਸੇ ਹੀ ਰੋਡ ਉੱਪਰ ਸੈਰ ਕਰਨ ਲਈ ਵੀ ਆਉਂਦੀਆਂ ਨੇ ਤੇ ਇੱਥੇ ਸ਼ਰਾਬ ਦਾ ਠੇਕਾ ਖੁੱਲ੍ਹਣ ਨਾਲ ਕਾਫੀ ਪਰੇਸ਼ਾਨੀ ਝੇਲਣੀ ਪਵੇਗੀ। ਉਨ੍ਹਾਂ ਆਖਿਆ ਕਿ ਇਸ ਸੰਬੰਧੀ ਉਹ ਐਕਸਾਈਜ਼ ਵਿਭਾਗ ਜਲੰਧਰ ਦੇ ਕਮਿਸ਼ਨਰ ਨੂੰ ਵੀ ਲਿਖਤੀ ਰੂਪ ਵਿੱਚ ਦੇ ਕੇ ਆਏ ਹਨ। ਉਨ੍ਹਾਂ ਕਿਹਾ ਕਿ ਅਗਰ ਸਰਕਾਰ ਅਤੇ ਵਿਭਾਗ ਨੇ ਉਕਤ ਸਥਾਨ ਤੋਂ ਸ਼ਰਾਬ ਦਾ ਠੇਕਾ ਬੰਦ ਨਾ ਕਰਵਾਇਆ ਤਾਂ ਉਹ ਇਸ ਤੋਂ ਵੀ ਤਿੱਖਾ ਸੰਘਰਸ਼ ਕਰਨ ਲਈ ਮਜਬੂਰ ਹੋਣਗੇ।
ਅੱਜ ਪਿੰਡ ਵਿਰਕਾਂ 'ਚ ਠੇਕਾ ਬੰਦ ਕਰਾਉਣ ਦੇ ਸੰਬੰਧ ਵਿੱਚ ਜੋ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਇਹ ਪਿੰਡ ਵਿਰਕਾਂ 'ਚ ਠੇਕਾ ਜਿਹੜਾ 2011-12 ਦੇ ਵਿੱਚ ਅਸੀਂ ਮਤਾ ਪਾ ਕੇ ਬੰਦ ਕਰਾਇਆ ਸੀ, ਪਰ 10-11 ਸਾਲ ਬਾਅਦ ਫਿਰ ਇਹਨਾਂ ਨੇ ਮੰਨ ਲਓ ਮੁੜ ਕੇ ਠੇਕਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਧਰਨਾ ਲਾਉਣਾ ਪਿਆ। ਪਰ ਅਸੀਂ ਇਹਨਾਂ ਨੂੰ ਪਹਿਲਾਂ ਬੇਨਤੀ ਕੀਤੀ ਸੀ ਕਿ ਇੱਥੇ ਜਿਹੜਾ ਰਿਹਾਇਸ਼ੀ ਏਰੀਆ ਆ, ਕਿਉਂਕਿ ਲਾਗੇ ਮਾਤਾ ਦਾ ਮੰਦਿਰ ਆ, ਬਿਰਧ ਆਸ਼ਰਮ ਆ ਤੇ ਏਕਤਾ ਇਨਕਲੇਵ ਤੇ ਵਿਰਕਾਂ ਦੀਆਂ ਜਿਹੜੀਆਂ ਲੜਕੀਆਂ ਧੀਆਂ ਭੈਣਾਂ ਸਵੇਰੇ ਸ਼ਾਮ ਸੈਰ ਕਰਨ ਜਾਂਦੀਆਂ ਆ। ਅਗਰ ਜੇ ਰੋਡ ਦੇ ਉੱਤੇ ਠੇਕਾ ਖੁੱਲ੍ਹ ਗਿਆ ਤੇ ਜਿਹੜੇ ਸ਼ਰਾਬੀ ਆ, ਸ਼ਰਾਬ ਪੀ ਕੇ ਡਿੱਗੇ ਰਹਿਣਗੇ, ਲੜਾਈ ਝਗੜੇ ਕਰਨਗੇ ਤੇ ਜਿਹੜਾ ਪਿੰਡ ਦਾ ਮਾਹੌਲ ਖਰਾਬ ਹੋਏਗਾ। ਪਰ ਉਹਨਾਂ ਨੂੰ ਅਸੀਂ ਬੇਨਤੀ ਕਰਨ ਦੇ ਬਾਵਜੂਦ ਵੀ ਇਹ ਜਿਹੜੇ ਗੁਰਾਇਆਂ ਦੇ ਠੇਕੇਦਾਰ ਆ, ਇਹਨਾਂ ਨੇ ਠੇਕਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਆ। ਅੱਜ ਸਮੂਹ ਵਿਰਕਾਂ ਦੇ ਨਿਵਾਸੀ, ਏਕਤਾ ਇਨਕਲੇਵ, ਜਿੰਨੇ ਵੀ ਲਾਗੇ ਛਾਗੇ ਰਿਹਾਇਸ਼ੀ ਏਰੀਏ ਦੇ ਘਰ ਦੇ ਪਿੰਡ ਵਿਰਕਾਂ ਦੇ ਨਿਵਾਸੀ ਆ, ਸਾਰਿਆਂ ਨੇ ਅੱਜ ਧਰਨੇ ਦੇ ਵਿੱਚ ਸ਼ਾਮਲ ਹੋ ਕੇ ਸ਼ਮੂਲੀਅਤ ਕੀਤੀ ਆ। ਤੇ ਕਿਉਂਕਿ ਜੇ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਜਿਹੜਾ ਉਹਨਾਂ ਨੇ ਮੁਹਿੰਮ ਚਲਾਈ ਆ, ਤੇ ਪਰ ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਨਸ਼ਿਆਂ ਦੇ ਖਿਲਾਫ ਤੁਸੀਂ ਮੁਹਿੰਮ ਚਲਾਈ, ਉਹਨੂੰ ਬੰਦ ਕਰਨਾ ਤੇ ਰਿਹਾਇਸ਼ੀ ਏਰੀਏ ਦੇ ਵਿੱਚ ਠੇਕੇ ਨਾ ਖੋਲ੍ਹੇ ਜਾਣ, ਕਿਉਂਕਿ ਪਿੰਡ ਦਾ ਮਾਹੌਲ ਖਰਾਬ ਹੁੰਦਾ ਆ। ਤੇ ਜਿੱਥੇ ਅਸੀਂ ਐਕਸਾਈਜ਼ ਡਿਪਾਰਟਮੈਂਟ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਰਿਹਾਇਸ਼ੀ ਏਰੀਏ ਦੇ ਵਿੱਚ ਸ਼ਰਾਬ ਦੇ ਠੇਕੇ ਨਾ ਖੋਲ੍ਹਣ, ਤਾਂ ਕਿ ਜਿਹੜੇ ਕਿ ਪੰਜਾਬ ਦਾ ਜਾਂ ਪਿੰਡ ਵਿਰਕਾਂ ਦਾ ਮਾਹੌਲ ਖਰਾਬ ਹੋਵੇ। ਤੇ ਰਿਹਾਇਸ਼ੀ ਏਰੀਆ ਹੋਣ ਕਰਕੇ ਉੱਥੇ ਸਾਰੀਆਂ ਧੀਆਂ ਭੈਣਾਂ ਲੰਘਦੀਆਂ ਆ। ਤੇ ਦੁਬਾਰਾ ਫਿਰ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਠੇਕੇ ਨੂੰ ਬੰਦ ਕਰਾਇਆ ਜਾਵੇ। ਅਗਰ ਬੰਦ ਨਾ ਕਰਾਇਆ ਤੇ ਆਉਣ ਵਾਲੇ ਸਮੇਂ 'ਚ ਵੱਡੇ ਲੈਵਲ ਦੇ ਪ੍ਰੋਟੈਸਟ ਕੀਤਾ ਜਾਵੇਗਾ ਤੇ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ।
ਉਧਰ ਧਰਨੇ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਗੁਰਾਇਆਂ ਦੇ ਏਐਸਆਈ ਨਰੇਸ਼ ਕੁਮਾਰ ਮੌਕੇ ਤੇ ਪਹੁੰਚੇ। ਉਹਨਾਂ ਦੱਸਿਆ ਕਿ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਕਾਫੀ ਸਾਲ ਪਹਿਲਾਂ ਪਿੰਡ ਵਿੱਚ ਸ਼ਰਾਬ ਦਾ ਠੇਕਾ ਨਾ ਖੋਲ੍ਹਣ ਲਈ ਮਤਾ ਪਾਇਆ ਗਿਆ ਸੀ। ਉਹਨਾਂ ਦੱਸਿਆ ਕਿ ਜਦ ਤੱਕ ਇਹਨਾਂ ਪਿੰਡ ਵਾਸੀਆਂ ਤੇ ਠੇਕੇਦਾਰ ਵਿਚਕਾਰ ਕੋਈ ਹੱਲ ਨਹੀਂ ਨਿਕਲਦਾ, ਉਨਾ ਚਿਰ ਸ਼ਰਾਬ ਦਾ ਠੇਕਾ ਬੰਦ ਰਹੇਗਾ ਤੇ ਚਾਬੀਆਂ ਪੁਲਿਸ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਲਈਆਂ ਹਨ।
ਆਪਣਾ?
ਨਰੇਸ਼ ਕੁਮਾਰ ਏਐਸਆਈ।
ਕਿਹੜਾ ਥਾਣਾ ਲੱਗਦਾ ਆਪਣਾ?
ਥਾਣਾ ਗੁਰਾਇਆ ਜੀ।
ਇੱਕ ਜਿਹੜਾ ਇਹ ਅੱਜ ਮੱਗੀ ਹੈ।
ਇੱਦਾਂ ਸੀਗਾ ਜੀ, ਇਹ ਪਿੰਡ ਵਾਲਿਆਂ ਨੇ ਮਤਾ ਪਾਇਆ ਸੀਗਾ ਵੀ ਜਿਹੜਾ ਠੇਕਾ ਸੀ ਵੀ ਇੱਥੇ ਪਿੰਡ 'ਚ ਨਹੀਂ ਖੁੱਲ੍ਹਣ ਦੇਣਾ, ਤੇ ਠੇਕਾ ਖੁੱਲ੍ਹ ਗਿਆ ਸੀ। ਤੇ ਹੁਣ ਸਹਿਮਤੀ ਇਹਨਾਂ ਦੀ ਇਹ ਹੋਈ ਹੈ ਵੀ ਜਦੋਂ ਤੱਕ ਪਿੰਡ ਵਾਲੇ ਉਹ ਠੇਕੇਦਾਰ ਜਦੋਂ ਤੱਕ ਆਪਣੀ ਸਹਿਮਤੀ ਹੋਏਗੀ, ਠੇਕਾ ਫਿਰ ਹੀ ਖੁੱਲ੍ਹੂਗਾ ਜੀ।
ਤੇ ਸਰ, ਚਾਬੀਆਂ ਵਗੈਰਾ ਠੇਕੇ ਦੀਆਂ?
ਚਾਬੀਆਂ ਜੀ ਅਸੀਂ ਆਪਣੇ ਕੋਲ ਲੈ ਲਈ ਚਾਬੀਆਂ ਇਹਨਾਂ ਦੀ ਜੀ।